ਲਓ ਵੀ ਮਿੱਤਰੋ, ਜਿਹੜੀ ਕੋਠੀ ਦਾ ਤੁਸੀਂ ਨਕਸ਼ਾ ਮੇਰੇ ਹੱਥ ਵਿੱਚ ਦੇਖ ਰਹੇ ਹੋ, ਇਹ ਕੋਠੀ ਪਿੰਡ ਗਹਿਰੀ ਦੇ ਵਿੱਚ ਬਣ ਕੇ ਤਿਆਰ ਹੋ ਰਹੀ ਹੈ। ਤੇ ਜੇ ਆਪਾਂ ਇਹ ਕੋਠੀ ਦੇ ਏਰੀਏ ਦੀ ਗੱਲ ਕਰੀਏ, ਇਹ ਕੋਠੀ ਦਾ ਬਾਈ ਏਰੀਆ ਲਗਭਗ 3000 ਦੇ ਸਕੁਅਰ ਫੁੱਟ ਇਹਦਾ ਏਰੀਆ ਹੈਗਾ। ਤੁਸੀਂ ਨਕਸ਼ੇ ਵਿੱਚ ਦੇਖ ਰਹੇ ਹੋ, ਇਹ ਕੋਠੀ ਹੈ ਜਿਹੜੀ ਫੁੱਲ ਕਲਾਸੀਕਲ ਨਹੀਂ ਹੈਗੀ ਬਾਈ ਇਹ। ਤੇ ਇਸ ਦੇ ਵਿੱਚ ਤੁਸੀਂ ਦੇਖ ਲਿਆ ਵੀ ਸਾਈਡ ਦੇ ਉੱਪਰ ਅਪ ਡਾਊਨ ਲਾਈਟਾਂ ਲੱਗੀਆਂ ਹੋਈਆਂ। ਆਪਾਂ ਨੂੰ ਬਾਈ ਕਹਿੰਦਾ ਵੀ ਜਿਹੜੀਆਂ ਲਾਈਟਾਂ ਇਹ ਤੇ ਬਾਈ ਜਿਵੇਂ ਨਕਸ਼ੇ ਤੇ ਲੱਗੀਆਂ, ਕਹਿੰਦਾ ਉਸ ਤਰ੍ਹਾਂ ਹੀ ਲਾਉਣੀਆਂ, ਵੀ ਆਪਾਂ ਨਕਸ਼ੇ ਤੋਂ ਬਾਹਰ ਨਹੀਂ ਕੋਈ ਕੰਮ ਕਰਨਾ, ਵੀ ਜਿਵੇਂ ਨਕਸ਼ੇ ਦੇ ਵਿੱਚ ਅਪ ਡਾਊਨ ਲਾਈਟਾਂ ਲੱਗੀਆਂ, ਜਿੰਨੀਆਂ ਲਾਈਟਾਂ ਲੱਗੀਆਂ, ਵੱਡੀ ਗੱਲ ਵੀ ਓਨੀਆਂ ਹੀ ਲਾਉਣੀਆਂ, ਵੀ ਨਾ ਆਪਾਂ ਘੱਟ ਲਾਉਣੀਆਂ ਤੇ ਨਾ ਹੀ ਆਪਾਂ ਵੱਧ ਲਾਉਣੀਆਂ। ਤੇ ਅੱਜ ਆਪਾਂ ਬਾਈ ਇੱਥੇ ਮਾਰ ਕੇ ਝਰੀਆਂ ਜਿਹੜੀਆਂ ਅਪ ਡਾਊਨ ਲਾਈਟਾਂ ਉਹ ਲਾਵਾਂਗੇ ਉਸੇ ਤਰ੍ਹਾਂ ਹੀ। ਤੇ ਹੁਣ ਆਪਾਂ ਗੱਲ ਕਰਦੇ ਹਾਂ ਚਿਣਾਈ ਵਾਲੇ ਮਿਸਤਰੀ ਦੀ। ਜਿਹੜਾ ਬਾਈ ਇੱਥੇ ਚਿਣਾਈ ਵਾਲੇ ਮਿਸਤਰੀ ਨੇ ਕੰਮ ਕੀਤਾ, ਬਹੁਤ ਹੀ ਸੋਹਣਾ ਕੰਮ ਕੀਤਾ ਭਰਾ ਨੇ। ਉਸਨੇ ਬਾਈ ਜਿਵੇਂ ਨਕਸ਼ਾ ਦਿੱਤਾ ਸੀ, ਨਕਸ਼ੇ ਵਾਲੇ ਨੇ ਜਮਾਂ ਸੇਮ ਹੀ ਡਿੱਟੋ ਕੰਮ ਕੀਤਾ ਗਾ। ਤੁਹਾਨੂੰ ਪਤਾ ਨਹੀਂ ਵਿੱਚ ਆਪਾਂ ਦੇਖਦੇ ਹਾਂ ਕੰਮ, ਆਪਾਂ ਢਿੱਲ ਜਿਹੀ ਵੱਟ ਜਾਂਦੇ ਹਾਂ ਵੀ ਯਾਰ ਆਪਾਂ ਨੂੰ ਇੱਥੇ ਦਿੱਕਤ ਆਊ, ਆਪਾਂ ਆਪਣੇ ਆਪ ਨੂੰ ਸੌਖਾ ਕਰਨ ਵਾਸਤੇ ਐਡਜਸਟਮੈਂਟ ਕਰ ਦਿੰਦੇ ਹਾਂ। ਪਰ ਇੱਥੇ ਬਾਈ ਨੇ ਜਮਾਂ ਸੇਮ ਹੀ ਜਿਸ ਤਰ੍ਹਾਂ ਬਾਈ ਨਕਸ਼ਾ ਬਣਾਇਆ ਸੀ, ਉਸ ਤਰ੍ਹਾਂ ਹੀ ਬਾਈ ਨੇ, ਤੁਸੀਂ ਨਕਸ਼ੇ ਵਿੱਚ ਦੇਖਿਆ, ਜਿਹੜੀਆਂ ਆਹ ਵਿੰਡੋਆਂ ਦੇ ਉੱਪਰ ਸਲੈਬਾਂ ਵਗੈਰਾ ਪਾਈਆਂ ਨੇ, ਸਨਸ਼ੇਡ ਕਹਿੰਦੇ ਆ ਜਿਹਨੂੰ ਆਪਾਂ, ਉਸ ਤਰ੍ਹਾਂ ਹੀ ਬਾਈ ਬਣਾਏ ਨੇ। ਤੇ ਹੁਣ ਆਪਾਂ ਗੱਲ ਕਰਦੇ ਹਾਂ ਮੋਲਡਿੰਗਾਂ ਦੀ, ਜਿਹੜੀਆਂ ਬਾਈ ਨੇ ਮੋਲਡਿੰਗਾਂ ਬਣਾਈਆਂ ਨੇ। ਤੇ ਤੁਹਾਨੂੰ ਬਾਈ ਇਸ ਤਰ੍ਹਾਂ ਲੱਗ ਰਿਹਾ ਹੋਣਾ ਜਿਵੇਂ ਪਹਿਲਾਂ ਪਲਾਸਟਰ ਕੀਤੀਆਂ ਹੋਣ, ਬਾਈ ਇਹ ਪਲਾਸਟਰ ਕੋਈ ਨਹੀਂ ਕੀਤੀ, ਹਲੇ ਰਹਿੰਦੀਆਂ ਨੇ। ਤੁਹਾਨੂੰ ਆਪਾਂ ਐਂਡ ਤੱਕ ਦਿਖਾਉਣੇ ਆ ਸਾਰਾ ਫਰੰਟ। ਇਹ ਬਾਈ ਕੋਈ ਮੋਲਡਿੰਗ ਪਲਾਸਟਰ ਨਹੀਂ ਕੀਤੀ ਤੇ ਵੱਡੀ ਗੱਲ ਇਹ ਬਿਨਾਂ ਫਰਮੇ ਤੋਂ ਬਾਈ ਨੇ ਬਣਾਈਆਂ ਨੇ, ਬਹੁਤ ਹੀ ਜਮਾਂ ਇਹ ਸਿੱਧੀਆਂ ਬਾਈ ਸਾਫ਼ ਬਣਾਈਆਂ ਨੇ। ਨਹੀਂ ਆਪਾਂ ਦੇਖਦੇ ਹਾਂ ਵਿੱਚ ਮਾੜੇ ਮੋਟੇ ਕਿਤੇ ਵਿੰਗ ਤੜਿੰਗ ਜਿਹੇ ਰਹਿ ਜਾਂਦੇ ਆ, ਪਲਾਸਟਰ ਵੇਲੇ ਆਪਾਂ ਉਹਨਾਂ ਨੂੰ ਸਾਫ਼ ਕਰ ਦਿੰਦੇ ਆ। ਇਸ ਤਰ੍ਹਾਂ ਵੀ ਕਹਿਣ ਦਾ ਭਾਵ ਕੰਮ ਦੇਖੋ ਹਰੇਕ ਬੰਦਾ ਹੀ ਵਧੀਆ ਕਰਦਾ ਹੁੰਦਾ, ਕੋਈ ਨਹੀਂ ਮਾੜਾ ਕਰਦਾ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ। ਕੋਈ ਮਿਸਤਰੀ ਭਰਾ ਨਹੀਂ ਕਹਿੰਦਾ ਹੁੰਦਾ ਵੀ ਮੈਨੂੰ ਲੋਕ ਮਾੜਾ ਕਹਿਣ, ਹਰੇਕ ਕਹਿੰਦਾ ਹੁੰਦਾ ਬਈ ਯਾਰ ਆਪਾਂ ਕੰਮ ਵਧੀਆ ਕਰੀਏ ਤੇ ਚੰਗਾ ਕਰੀਏ। ਵੱਡੀ ਗੱਲ ਬਾਈ ਹੁਣ ਆਪਾਂ ਜਿਹੜਾ ਕੰਮ ਆ ਸਾਰੀ ਉਮਰ ਸਿੱਖਦੇ ਰਹਿੰਦੇ ਆ, ਕਿਉਂਕਿ ਕੰਮ ਆ ਜਿਹੜੇ ਟੈਕਨੋਲੋਜੀ ਦੇ ਨਾਲ ਬਈ ਨਵੇਂ ਤੋਂ ਨਵੇਂ ਕੰਮ ਜਿਹੜੇ ਆਈ ਜਾਂਦੇ ਆ ਤੇ ਕੰਮ ਵਧੀਆ ਜਾਂਦੇ ਆ ਤੇ ਆਪਾਂ ਉਸ ਤਰ੍ਹਾਂ ਹੀ ਸਿੱਖੀ ਜਾਂਦੇ ਹੈਗੇ। ਤੇ ਆਪਾਂ ਹੁਣ ਇੱਥੇ ਝਰੀਆਂ ਮਾਰ ਕੇ ਬਈ ਆ ਦੇਖੋ ਜਿਸ ਤਰ੍ਹਾਂ ਨਕਸ਼ੇ ਦੇ ਵਿੱਚ ਸੀਗੀਆਂ ਲਾਈਟਾਂ, ਡੱਬੀਆਂ ਤੇ ਮਸਾਲਾ ਵਗੈਰਾ ਲਾ ਕੇ ਕੰਮ ਆਪਣਾ ਓਕੇ ਕਰਤਾ। ਤੇ ਬਾਕੀ ਮੇਰਾ ਭਰਾ ਤੁਸੀਂ ਕਮੈਂਟ ਕਰਕੇ ਦੱਸਿਓ ਵੀ ਤੁਹਾਨੂੰ ਮਿਸਤਰੀ ਭਰਾ ਦਾ ਕੰਮ ਤੇ ਕੋਠੀ ਦਾ ਨਕਸ਼ਾ ਤੇ ਆਪਣਾ ਕੰਮ ਕਿਸ ਤਰ੍ਹਾਂ ਲੱਗਿਆ, ਕਮੈਂਟ ਜ਼ਰੂਰ ਕਰਿਓ ਤੇ ਨਾਲੇ ਬਾਈ ਵੀਡੀਓ ਨੂੰ ਵੱਧ ਤੋਂ ਵੱਧ ਸ਼ੇਅਰ ਕਰਿਓ। ਮਿਲਦੇ ਹਾਂ ਤੁਹਾਨੂੰ ਆਪਾਂ ਅਗਲੀ ਵੀਡੀਓ ਦੇ ਵਿੱਚ ਅਗਲੀ ਕੋਠੀ ਦੇ ਨਾਲ। ਤੇ ਇਸ ਤਰ੍ਹਾਂ ਦੇ ਵੀ ਵੀਡੀਓਆਂ ਦੇਖਣ ਵਾਸਤੇ ਹੋਰ ਆਪਣੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਲਓ। ਧੰਨਵਾਦ।